ਜੈ ਸ਼੍ਰੀ ਰਾਮ ਸਾਰਿਆਂ ਨੂੰ। ਆਹ ਜਿਹੜੇ ਆਪਣੇ ਕੂੜੇ ਵਾਲੇ ਸੀਗੇ, ਸਰਕਾਰੀ ਤੇ ਪ੍ਰਾਈਵੇਟ ਜਿਹੜੇ ਹੈਗੇ ਆ, ਇਹਨਾਂ ਨੂੰ ਕਿਤੇ ਕੂੜਾ ਸੁੱਟਣ ਦੇ ਨਹੀਂ ਰਹੇ ਤੇ ਇਹਨਾਂ ਨੇ ਹੜਤਾਲ ਕੀਤੀ ਹੋਈ ਆ। ਗਿੱਲ ਚੌਂਕ, ਗਿੱਲ ਰੋਡ, ਜੌਨ ਸੀ ਦੇ ਬਾਹਰ ਇਹਨਾਂ ਨੇ ਚੱਕ ਕੇ ਕੂੜਾ ਆਫਿਸ ਦੇ ਅੱਗੇ ਸੁੱਟਤਾ ਵਾ। ਦੇਖ ਲਓ ਬਾਈ, ਆ ਜੌਨ ਸੀ ਹੈਗਾ, ਜੌਨ ਸੀ ਦੇ ਅੱਗੇ ਨਗਰ ਨਿਗਮ ਦੀ ਟਰਾਲੀ ਖੜਾਈ ਹੋਈ ਆ। ਆ ਸਾਰੇ ਜਿੰਨੇ ਵੀ ਆ ਮੁਲਾਜ਼ਮ ਆ, ਪੱਕੇ ਵੀ ਆ ਤੇ ਜਿਹੜੇ ਪੱਕੇ ਨਹੀਂ ਹੈਗੇ। ਤੇ ਇੱਧਰ ਆ ਲੱਗੇ ਹੋਏ ਆ ਜੀ, ਆ ਰੇਹੜੀ ਵਾਲੇ ਦੀ ਮੌਜ ਲੱਗ ਗਈ ਆ, ਕਚੋਰੀ ਖਾਣ ਲੱਗਿਆ। ਪੁਲਿਸ ਦੀ ਗੱਡੀ ਖੜੀ ਆ। ਆਹ ਦੇਖੋ ਜੀ, ਕੂੜਾ ਸਿੱਟਿਆ ਹੋਇਆ ਜੌਨ ਸੀ ਦੇ ਮੂਹਰੇ। ਨੱਕ 'ਚ ਧੂੰਆਂ ਕੀਤਾ ਹੋਇਆ ਇਹਨਾਂ ਦੇ ਅਫਸਰਾਂ ਨੇ। ਇਹਨਾਂ ਨੂੰ ਨਾ ਜਗ੍ਹਾ ਦੇ ਰਹੇ ਕਿੱਥੇ ਸੁੱਟਣਾ ਵਾ। ਘਰਾਂ ਦੇ ਵਿੱਚ ਕੂੜਾ ਇਕੱਠਾ ਹੋ ਗਿਆ ਵਾ ਤੇ ਜੇ ਕੂੜਾ ਇਕੱਠਾ ਹੋ ਗਿਆ, ਪਾਈਏ ਕਿੱਥੇ ਹੁਣ? ਆਹ ਬੈਕ ਸਾਈਡ ਆ, ਆ ਜੋਨ ਸੀ ਦੀ ਜਿਹੜੀ ਬੈਕ ਸਾਈਡ ਹੈਗੀ ਆ, ਫਾਇਰ ਬ੍ਰਿਗੇਡ ਵਾਲੀ ਰੋਡ ਉਹ ਆ। ਇਹ ਮਾਮਲਾ ਜਿਹੜਾ ਲੁਧਿਆਣੇ ਦਾ ਵਾ। ਆਹ ਦੇਖੋ, ਰੋਡ ਦੇ ਉੱਤੇ ਕੂੜਾ ਸੁੱਟਿਆ ਹੋਇਆ, ਰੇਹੜੀਆਂ ਹੀ ਰੇਹੜੀਆਂ ਜੀ। ਇੱਕ ਦੋ ਰੇਹੜੀਆਂ ਦੇਖੀਆਂ ਹੋਣੀਆਂ ਨੇ। ਆਹ ਦੇਖ ਲਓ ਜੀ, ਇਕੱਠੀਆਂ ਰੇਹੜੀਆਂ ਨੇ, ਪੂਰੇ ਰੋਡ ਤੇ ਰੇਹੜੀਆਂ ਹੀ ਰੇਹੜੀਆਂ ਨੇ। ਬਾਈ, ਇਹਨਾਂ ਨੂੰ ਜਗ੍ਹਾ ਦੇ ਦਿਓ ਕਿਤੇ, ਇਹਨਾਂ ਦਾ ਡੰਪ ਬਣਾ ਦਿਓ ਵਧੀਆ ਜਿਹਾ, ਜਿੱਥੇ ਕੂੜਾ ਆ ਜੇ। ਨਹੀਂ ਤਾਂ ਘਰਾਂ 'ਚ ਕੂੜਾ ਸਿੱਟ ਹੋ ਜਾਣਾ ਇਕੱਠਾ, ਲੋਕਾਂ ਨੇ ਲਿਫਾਫੇ ਬੰਨ੍ਹ ਬੰਨ੍ਹ ਕੇ ਸਿੱਟਿਆ ਕਰਨੇ ਆ ਰੋਡ ਦੇ ਉੱਤੇ, ਕੂੜਾ ਇੰਨਾ ਇਕੱਠਾ ਹੋ ਜਾਣਾ ਵਾ। ਇਹਨਾਂ ਨੂੰ ਜਗ੍ਹਾ ਦਿਓ, ਹੜਤਾਲ ਇਹਨਾਂ ਦੀ ਖਤਮ ਕਰੋ। ਉਹ ਜੋਨ ਸੀ ਸਾਹਮਣੇ ਆ, ਉੱਪਰ ਚੜ੍ਹ ਕੇ ਅਫਸਰ ਦੇਖਦੇ ਪਏ ਆ। ਉਹ ਦੇਖੋ, ਕੂੜਾ ਹੀ ਕੂੜਾ ਕੀਤਾ ਹੋਇਆ ਰੋਡ ਦੇ ਉੱਤੇ। ਆਹ ਰੇਹੜੀਆਂ ਖੜੀਆਂ ਨੇ, ਹੜਤਾਲ ਜਾਰੀ ਆ। ਤੇ ਦੇਖੋ, ਕੱਲ੍ਹ ਕਹਿ ਰਹੇ ਆ ਵੀ ਇਹ ਜਿਹੜੀ ਗਿੱਲ ਰੋਡ ਆ, ਨਹਿਰ ਵਾਲੀ ਰੋਡ ਜਾਮ ਕਰਨੀ ਆ। ਦੇਖੋ, ਅਜੇ ਤਾਂ ਕੱਲ੍ਹ ਨੂੰ ਪਤਾ ਲੱਗੂਗਾ ਵੀ ਇਹਨਾਂ ਦਾ ਹੱਲ ਹੋਇਆ ਕਿ ਨਹੀਂ ਹੋਇਆ।